ਅੱਜ ਮਮਦੋਟ ਵਿਖੇ ਫਿਰੋਜ਼ਪੁਰ ਲੋਕ ਸਭਾ ਚੋਣਾਂ ਨੂੰ ਲੈ ਕੇ ਫੌਜੀ ਅੰਗਰੇਜ਼ ਸਿੰਘ ਵਾਰਵਲ ਦੇ ਗ੍ਰਹਿ ਵਿਖੇ ਵਿਸ਼ਾਲ ਏਕਤਾ ਸੰਗਠਨ ਨੌਜਵਾਨਾਂ ਦੀ ਮੀਟਿੰਗ ਹੋਈ, ਜਿਸ ਵਿੱਚ ਹਜ਼ਾਰਾਂ ਨੌਜਵਾਨਾਂ ਨੇ ਵੱਧ ਚੜ੍ਹ ਕੇ ਭਾਗ ਲਿਆ। ਇਸ ਮੌਕੇ ਨੌਜਵਾਨਾਂ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਸੁਣੋ ਤੁਸੀਂ ਵੀ।
ਆਪਣੀ ਜਿਹੜੀ ਅੱਜ ਦੀ ਨੌਜਵਾਨ ਜਿਹੜਾ ਯੂਥ ਹੈ, ਉਹ ਅੱਜ ਕੱਲ੍ਹ ਜਿਹੜਾ ਕੀ ਆਪਾਂ ਦੇਖਦੇ ਹਾਂ ਨਸ਼ਿਆਂ ਦੇ ਵੱਲ ਜਾ ਰਿਹਾ ਹੈਗਾ। ਤਾਂ ਫੌਜੀ ਅੰਗਰੇਜ਼ ਸਿੰਘ ਜਿਹੜੇ ਵਾਰਵਲ ਹੈਗੇ ਆ, ਉਹਨਾਂ ਨੂੰ ਵੀ ਇਹੀ ਅਪੀਲ ਕਰਾਂਗੇ ਵੀ ਉਹ ਆਪਣੇ ਹਾਲਾਤਾਂ ਨੂੰ ਸਮਝਦੇ ਆ, ਦੇਖਦੇ ਆ, ਤਾਂ ਉਹ ਆਪਣੇ ਲਈ ਇੱਕ ਸਪੋਰਟਸਮੈਨ ਵੀ ਹੈ, ਜਿਹੜੇ ਆਰਮੀ ਵਿੱਚ ਰਹਿ ਚੁੱਕੇ ਆ, ਠੀਕ ਹੈ। ਉਹ ਆਪਣੇ ਗਰਾਊਂਡ ਜਿਹੜੇ ਆਪਣੇ ਆ ਕੇ ਉਹਨਾਂ ਨੇ ਆਏ ਸੀਗੇ ਪਿੰਡਾਂ ਵਿੱਚ ਵੀ, ਤਾਂ ਜਿਹੜੇ ਗਰਾਊਂਡ ਵੀ ਗਰਾਊਂਡ ਦਾ ਵਿਕਾਸ ਕਰਨਗੇ, ਠੀਕ ਹੈ, ਅਤੇ ਆਪਣੀ ਵੱਧ ਤੋਂ ਚੜ੍ਹ ਕੇ ਉਹਨਾਂ ਦੀ ਜਿਹੜੀ ਹੈ ਸਪੋਰਟ ਹੈਗੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵਿੰਦਰ ਸਿੰਘ ਲਾਟੀ ਹੈ ਜੀ, ਚੱਕ ਸ਼ਿਕਾਰਗੜ੍ਹ ਪਿੰਡ ਤੋਂ ਮੈਂ ਰਹਿਣ ਵਾਲਾ ਜੀ,
ਜ਼ਿਲ੍ਹਾ ਕੀ ਹੈ ਜੀ ਆਪਣਾ?
ਜ਼ਿਲ੍ਹਾ ਫਿਰੋਜ਼ਪੁਰ ਜੀ,
ਤੇ ਬਲਾਕ?
ਗੁਰੂ ਹਰਸਹਾਏ।
ਤੇ ਵੀਰ ਜੀ, ਅੱਜ ਦੀ ਮੀਟਿੰਗ ਦੇ ਵਿੱਚ ਮਤਲਬ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਨੇ, ਇਸ ਮੀਟਿੰਗ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਫੌਜੀ ਦੇ ਸੁਭਾਅ ਬਾਰੇ ਕਿੱਦਾਂ ਤੁਸੀਂ ਜਾਣੂ ਹੋ ਜੀ?
ਅੱਜ ਦੀ ਜਿਹੜੀ ਮੀਟਿੰਗ ਹੈ, ਜਿਹੜਾ ਇਕੱਠ ਹੈ, ਅੱਜ ਪਹਿਲੀ ਗੱਲ ਤਾਂ ਨਿੱਕਾ ਜਿਹਾ ਸੱਦਾ ਸੀਗਾ ਜਿਹਦੇ 'ਤੇ ਬਹੁਤ ਹੀ ਜ਼ਿਆਦਾ ਇਕੱਠ ਹੋਇਆ। ਵੀ ਸਾਨੂੰ ਮਾਣ ਹੈ ਆਪਣੇ ਯੂਥ 'ਤੇ, ਅਤੇ ਜਿਹੜੇ ਮੈਂਬਰ ਇੱਥੇ ਪਹੁੰਚੇ ਸੀਗੇ ਸਾਨੂੰ ਉਹਨਾਂ 'ਤੇ ਵੀ ਮਾਣ ਹੈ, ਸਾਡੇ ਨਿੱਕੇ ਜਿਹੇ ਸੱਦੇ 'ਤੇ ਉਹ ਪਹੁੰਚੇ ਸੀਗੇ। ਅਤੇ ਉਸ ਤੋਂ ਬਾਅਦ ਜੇ ਗੱਲ ਫੌਜੀ ਦੇ ਸੁਭਾਅ ਦੀ ਗੱਲ ਕਰੀਏ ਤਾਂ ਇੰਨਾ ਕੁ ਮਿੱਠਾ ਸੁਭਾਅ ਹੈਗਾ ਕਿ ਐਂ ਲੱਗਦਾ ਕਿ ਸਾਨੂੰ ਜਿਵੇਂ ਬਹੁਤ ਹੀ ਪਹਿਲਾਂ ਦਾ ਵਿਛੜਿਆ ਹੋਇਆ ਬੰਦਾ ਸਾਨੂੰ ਆਪਦਾ ਮਿਲ ਗਿਆ ਹੋਇਆ। ਉਸ ਤੋਂ ਬਾਅਦ ਗਰੀਬਾਂ ਦੀ ਮਤਲਬ ਕਿ ਬਾਂਹ ਫੜਨ ਵਾਲੇ ਹੈਗੇ ਆ, ਸਾਰ ਲੈਣ ਵਾਲੇ ਹੈਗੇ ਆ। ਅਤੇ ਉਸ ਤੋਂ ਬਾਅਦ ਜਿਹੜਾ ਪਿੱਛੇ ਹੜ੍ਹ ਆਏ ਸੀਗੇ ਪਾਣੀ ਵਾਲੇ, ਉਹਦੇ ਵਿੱਚ ਉਹਨਾਂ ਨੇ ਘਰ ਤੋਂ ਘਰ ਜਾ ਕੇ ਲੋਕਾਂ ਦੀ ਮਦਦ ਕੀਤੀ, ਹੈਲਪ ਕੀਤੀ ਜਿੰਨੀ ਕੁ ਹੋ ਸਕਦੀ ਸੀਗੀ।
ਅ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰਾ ਨਾਮ ਸੁਖਪ੍ਰੀਤ ਸਿੰਘ ਆ, ਪਿੰਡ ਮੇਰਾ ਲਾੜੀਆਂ ਜੀ, ਅ, ਤਹਿਸੀਲ ਗੁਰੂ ਹਰਸਹਾਇ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਇਸ ਮੀਟਿੰਗ ਦੇ ਵਿੱਚ ਅਸੀਂ ਇਕੱਠੇ ਹੋਏ ਆ, ਮੇਰੇ ਨਾਲ ਕਾਫੀ ਹੋਰ ਦੋਸਤ ਵੀ ਆਏ ਆ। ਇੱਥੇ ਸਾਨੂੰ ਮਤਲਬ ਬਹੁਤ ਵਧੀਆ ਲੱਗਿਆ ਵੀ ਅ, ਆਪਣੇ ਫੌਜੀ ਅੰਗਰੇਜ਼ ਸਿੰਘ ਵਾਰਵਲ ਦੀ ਆ ਕੇ ਤੇ ਗੱਲਬਾਤ ਸੁਣੀ। ਜਿਹੜੇ ਅੱਜ ਦੇ ਆਪਾਂ ਆਪਦੇ ਦੇ ਪਿੰਡਾਂ ਦੀ ਗੱਲ ਕਰੀਏ, ਬਾਰਡਰ ਪੱਟੀ ਦੀ ਗੱਲ ਕਰੀਏ, ਬਹੁਤ ਇੱਥੇ ਜਿਹੜੀ ਆਪਾਂ ਨੂੰ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੇ ਪਹਿਲਾਂ ਕੁਝ ਲੀਡਰ ਬਣੇ ਸੀਗੇ, ਉਹਨਾਂ ਨੇ ਸਾਡੀ ਬਾਂਹ ਨਹੀਂ ਫੜੀ। ਜਿਹੜੇ ਅੱਜ ਦੇ ਅ, ਫੌਜੀ ਅੰਗਰੇਜ਼ ਸਿੰਘ ਵਾਰਵਲ ਦੀ ਗੱਲ ਕਰੀਏ, ਇੱਕ ਰਿਟਾਇਰਮੈਂਟ ਫੌਜੀ ਸਾਹਿਬ ਆ, ਇੱਕ ਬਹੁਤ ਸੂਝਵਾਨ ਹੈਗੇ ਆ। ਮਤਲਬ ਸਾਨੂੰ ਇਹਨਾਂ ਦੇ ਇੱਕ ਅ, ਜੇ ਅੱਜ ਗੱਲ ਕਰੀਏ ਅੱਜ ਯੰਗਸਟਰ ਦੀ, ਉਹਨਾਂ ਵਰਗੇ ਆ, ਸਾਨੂੰ ਲੋੜ ਆ ਇਹਨਾਂ ਦੀ, ਅੱਗੇ ਆ ਕੇ ਸਾਡੀ ਬਾਂਹ ਫੜਨਗੇ। ਅੱਜ ਦੇ ਆਪਾਂ ਹੋਰ ਗੱਲ ਕਰੀਏ ਤੇ ਅੱਜ ਦੇ ਆਪਣੇ ਨੌਜਵਾਨ ਬਹੁਤ ਜ਼ਿਆਦਾ ਜਿਹੜੇ ਆ ਅ, ਬਾਹਰ ਜਾ ਰਹੇ ਆ ਆਪਣੇ ਅ, ਪਿੰਡਾਂ ਨੂੰ ਛੱਡ ਕੇ, ਆਪਦੇ ਇਲਾਕੇ ਨੂੰ ਛੱਡ ਕੇ। ਜੇ ਉਹ ਬਾਹਰ ਜਾ ਰਹੇ, ਆਪਣੇ ਇੱਥੇ ਜਿਹੜਾ ਨਾਮ ਅ, ਮਤਲਬ ਕਿ ਖਤਮ ਹੋ ਜਾਊਗਾ। ਤੇ ਉਸ ਤੋਂ ਬਾਅਦ ਅਸੀਂ ਇਹੀ ਚਾਹੁੰਦੇ ਵੀ ਆਪਣੇ ਇੱਥੇ ਐਮਪੀ ਸਾਹਿਬ ਜਿਹੜੇ ਜਿੱ- ਇਹ ਜਿੱਤਣ, ਉਸ ਤੋਂ ਬਾਅਦ ਜਿਹੜੇ ਇੱਥੇ ਜਿਹੜੇ ਨ- ਰੋਜ਼ਗਾਰ ਬੇਰੁਜ਼ਗਾਰ ਹੈਗੇ ਆ ਮੁੰਡੇ, ਉਹਨਾਂ ਨੂੰ ਨੌਕਰੀਆਂ ਮਿਲ ਸਕਣ ਜੀ। ਅ, ਜਿਹੜੇ ਪਿੱਛੇ ਹੜ੍ਹ ਆਏ ਸੀਗੇ, ਕਾਫੀ ਜਿਹੜਾ ਅ, ਫਸਲਾਂ ਦਾ ਨੁਕਸਾਨ ਹੋ ਗਿਆ, ਉੱਥੇ ਆ ਕੇ ਨਾ ਡੋਰ ਟੂ ਡੋਰ ਜਿਹੜਾ ਆ ਕੇ ਇਹਨਾਂ ਸਾਡੀ ਮਦਦ ਕੀਤੀ, ਬਹੁਤ ਹੈਲਪ ਕੀਤੀ। ਆਪ ਖੁਦ ਆ ਕੇ ਜਿਹੜਾ ਬੇੜੀ ਤੇ ਆ ਕੇ ਜਿਹੜਾ ਸਾਨੂੰ ਰਾਸ਼ਨ ਪਹੁੰਚਾਇਆ, ਹੋਰ ਵੀ ਬਹੁਤ ਇਹਨਾਂ ਜੋ ਮਦਦ ਕੀਤੀ ਹੈ ਜੀ।
ਤੇ ਜਿਹੜੇ ਉੱਥੋਂ ਦੇ ਮੌਜੂਦਾ ਐਮਐਲਏ ਨੇ, ਉਹ ਤੁਹਾਡੇ ਤੱਕ ਪਹੁੰਚੇ ਸੀ ਕਿ ਨਹੀਂ?
ਦੇਖੋ ਜੀ, ਉਹਨਾਂ ਦੀ ਗੱਲ ਕਰੀਏ, ਉਹਨਾਂ ਦਾ ਪਹਿਲੀ ਗੱਲ ਉਹ ਸਾਨੂੰ ਅੰਦਰ ਉੱਥੇ ਜਾਣ ਹੀ ਨਹੀਂ ਦਿੰਦੇ ਜਿੱਥੇ ਆਪਾਂ ਜਾਣਾ ਹੋਵੇ ਤਾਂ। ਦੂਸਰੇ ਨੰਬਰ ਤੇ ਉਹਨਾਂ ਕੋਈ ਸਾਡੀ ਅਜੇ ਤੱਕ ਬਾਂਹ ਨਹੀਂ ਫੜੀ ਤੇ ਪਤਾ ਹੀ ਹੈ ਬਾਕੀ ਮੀਡੀਆ ਨੂੰ।
ਠੀਕ ਹੈ ਸਰ।
ਇਹ ਅਲੱਗ-ਅਲੱਗ ਬਲਾਕਾਂ ਤੋਂ ਆਏ ਹੈ। ਅਸੀਂ ਇਸ 'ਤੇ ਇੱਕ ਗਠਨ ਕੀਤਾ ਟੀਮ ਦਾ। ਇੱਕ ਨਿੱਕੀ ਜਿਹੀ ਆਵਾਜ਼ ਦੇ ਵਿੱਚ ਅੱਜ ਘੱਟੋ ਘੱਟ ਇੱਕ ਹਜ਼ਾਰ ਦੇ ਲੋਕਾਂ ਦੀ ਭੀੜ ਹੋਈ ਹੈ। ਇਹ ਭੀੜ ਦਰਸਾਉਂਦੀ ਹੈ ਕਿ ਲੋਕ ਇਹ ਅੰਗਰੇਜ਼ ਸਿੰਘ ਨੂੰ ਪਿਆਰ ਕਰਦੇ ਨੇ, ਕਿਉਂਕਿ ਅੰਗਰੇਜ਼ ਇੱਕ ਮਿਲਣਸਾਰ ਵਿਅਕਤੀ ਹੈ ਜੋ ਕਿ ਜਾਤ ਪਾਤ ਤੋਂ ਉੱਠ ਕੇ ਹਰੇਕ ਧਰਮ ਦਾ ਸਤਿਕਾਰ ਕਰਦਾ ਹੈ। ਉਹ ਅਮੀਰ ਗਰੀਬ ਕਿਸੇ ਨੂੰ ਨਹੀਂ ਦੇਖਦਾ, ਸਾਰਿਆਂ ਦਾ ਸਤਿਕਾਰ ਕਰਦਾ ਔਰ ਉਹ ਹਮੇਸ਼ਾ ਹੀ ਲੋਕਾਂ ਦੇ ਭਲੇ ਵਾਸਤੇ ਗੱਲ ਕਰਦਾ ਔਰ ਆਪਣੇ ਏਰੀਏ ਦੇ ਵਿਕਾਸ ਦੇ ਕੰਮਾਂ ਦੇ ਲਈ ਹਮੇਸ਼ਾ ਹੀ ਉਹ ਵਚਨਬੱਧ ਰਹਿੰਦਾ ਅਤੇ ਲੋਕਾਂ ਦੇ ਨਾਲ ਵਿਚਰਦਾ ਹੈ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਆਉਂਦੀ ਹੈ, ਉਹਨਾਂ ਦਾ ਫੋਨ 'ਤੇ ਹੀ ਹੱਲ ਕਰਾਉਂਦਾ ਜਾਂ ਉਹਨਾਂ ਨੂੰ ਬਿਠਾ ਕੇ ਉਹਨਾਂ ਦੇ ਰਾਜ਼ੀਨਾਮੇ ਕਰਵਾਉਂਦਾ ਹੈ। ਇਸ ਕਰਕੇ ਲੋਕ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਕਿਉਂਕਿ ਉਹ ਉਡੀਕਦੇ ਹੀ ਰਹਿੰਦੇ ਨੇ ਕਿ ਅੰਗਰੇਜ਼ ਸਿੰਘ ਕਦੋਂ ਕੋਈ ਸਭਾ ਬੁਲਾਵੇ। ਤੋ ਇਸ ਕਰਕੇ ਅਸੀਂ ਇੱਕ ਕੋਰ ਕਮੇਟੀ ਟੀਮ ਦੀ ਹੀ ਸਭਾ ਬੁਲਾਈ ਸੀ, ਪਰ ਉਹਨਾਂ ਦਾ ਪਿਆਰ ਦੇਖ ਕੇ ਇੰਨੇ ਜ਼ਿਆਦਾ ਲੋਕ ਆਏ ਕਿ ਅਸੀਂ ਸੋਚ ਹੀ ਨਹੀਂ ਸਕਦੇ ਸੀ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ
ਵੀਰ ਜੀ, ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਡੀਜ਼ਲ ਖਰਚਾ ਦਿੰਦੇ ਹੋ ਕਿ ਆਪਣੇ ਖਰਚੇ ਤੇ ਹੀ ਆਉਂਦੇ ਆ?
ਹਾਂ। ਵੀਰ ਜੀ, ਉਹਨਾਂ ਦਾ ਪਿਆਰ ਹੈ, ਕੋਈ ਡੀਜ਼ਲ ਖਰਚਾ ਨਹੀਂ ਦਿੰਦੇ, ਕੋਈ ਉਹਨਾਂ ਨੂੰ ਕੁਝ ਨਹੀਂ, ਸਿਰਫ ਸਾਡੇ ਕੋਲੋਂ ਜੋ ਵੀ ਉਹਨਾਂ ਲਈ ਚਾਹ ਪਾਣੀ ਦੀ ਸੇਵਾ ਹੋ ਸਕਦੀ ਹੈ ਸਾਡੇ ਕਰਦੇ ਹਾਂ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਦਿੱਤਾ ਜਾਂਦਾ, ਸਿਰਫ ਉਹ ਅੰਗਰੇਜ਼ ਸਿੰਘ ਨੂੰ ਹੀ ਪਿਆਰ ਕਰਦੇ ਨੇ, ਤਦ ਹੀ ਸਾਡੇ ਕੋਲ ਆਉਂਦੇ ਨੇ।
ਇੱਥੋਂ ਸੋਚਿਆ ਸੀ, ਤੁਸੀਂ ਵੀ ਕਹਿ ਰਹੇ ਸੀ ਵੀ ਪੰਜ ਸੌ ਤੱਕ ਲੋਕਾਂ ਦੀ ਮੀਟਿੰਗ ਹੋਵੇਗੀ, ਅੱਜ ਹਜ਼ਾਰ ਤੋਂ ਵੀ ਪਲੱਸ ਲੋਕ ਹੋ ਗਏ ਨੇ, ਲੋਕਾਂ ਦਾ ਪਿਆਰ ਦਰਸਾਉਂਦਾ ਹੈ, ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਮੈਂ ਸਮਝਦਾ ਹਾਂ ਕਿ ਇਹ ਪਰਮਾਤਮਾ ਦਾ ਸ਼ੁਕਰ ਹੈ, ਉਹ ਪਰਮੇਸ਼ਵਰ ਦਾ ਸ਼ੁਕਰ ਹੈ ਜਿਹੜਾ ਕਿ ਸਾਨੂੰ ਲੋਕਾਂ ਦੇ ਨਾਲ ਜੋੜ ਕੇ ਰੱਖਦਾ ਹੈ। ਇਹ ਤੁਸੀਂ ਜਾਣਦੇ ਹੋਵੋਗੇ ਕਿ ਲੋਕ ਭੀੜ ਅੱਜ ਲੋਕਾਂ ਦੇ ਪੈਸੇ ਨਾਲ ਵੀ ਇਕੱਠੀ ਨਹੀਂ ਹੁੰਦੀ, ਤਾਂ ਸਿਰਫ ਇੱਕ ਨਿੱਕੀ ਜਿਹੀ ਸੌ ਬੰਦੇ ਦੇ ਇਕੱਠ ਬੁਲਾਉਣ ਦੇ ਵਿੱਚ ਸਾਡਾ ਹਜ਼ਾਰ ਬੰਦਾ ਇਕੱਠਾ ਹੋ ਰਿਹਾ। ਅਤੇ ਅਸੀਂ ਸਮਝਦੇ ਹਾਂ ਕਿ ਲੋਕ ਅੰਗਰੇਜ਼ ਸਿੰਘ ਨੂੰ ਹੀ ਪਿਆਰ ਕਰਦੇ ਹਨ, ਕਿਉਂਕਿ ਉਹ ਚਾਹੁੰਦੇ ਨੇ ਕਿ ਅੰਗਰੇਜ਼ ਸਿੰਘ ਆ ਕੇ ਸਾਡੀ ਅਗਵਾਈ ਕਰੇ ਤਾਂ ਜੋ ਸਾਡੇ ਬਾਰਡਰ ਪੱਟੀ ਦਾ ਸੁਧਾਰ ਹੋ ਸਕੇ, ਅਸੀਂ ਵਿਕਾਸ ਕਰ ਸਕੀਏ। ਕਿਉਂਕਿ ਅੰਗਰੇਜ਼ ਹਰੇਕ ਚੀਜ਼ ਲਈ ਲਈ ਮੁੱਦੇ ਚੁੱਕਦਾ ਹੈ, ਜਿਹੜੇ ਕਿ ਮੁੱਦੇ ਸਾਨੂੰ ਬਾਰਡਰ ਪੱਟੀ ਦੇ ਹੈ ਉਹ ਮੁੱਦੇ ਚੁੱਕਦਾ ਹੈ। ਇਸ ਕਰਕੇ ਲੋਕ ਉਹਨੂੰ ਪਿਆਰ ਕਰਦੇ ਹਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਹੀ ਬਾਂਹ ਫੜ ਸਕਦੇ ਨੇ।
ਧੰਨਵਾਦ ਜੀ।
Thank you.
Singh, ਅੱਜ ਇਸ ਰੈਲੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ, ਜੋ ਸਾਡੇ ਇੱਥੇ ਮੀਡੀਆ ਸਾਡੀ ਜੋ ਸਾਰੀ ਰਿਪੋਰਟ ਕਵਰਿੰਗ ਕਰਨ ਆਏ, ਤੁਹਾਡੇ ਚੈਨਲ ਦਾ ਧੰਨਵਾਦ। ਮੈਂ ਜੋ ਅੱਜ ਵਿਸ਼ੇਸ਼ ਅੱਜ ਇਕੱਠ ਫੌਜੀ ਸਾਹਿਬ ਨੇ ਆਪਣੇ ਜੋ ਇੱਥੇ ਘਰ ਦੇ ਵਿੱਚ ਕੀਤਾ ਹੈ, ਇਹ ਇਕੱਠ ਦਾ ਮੁੱਖ ਮਹੱਤਵ ਇਹ ਹੈ ਕਿ ਇੱਕ ਸੰਗਠਨ ਤਿਆਰ ਕੀ ਸੰਗਠਨ ਤਿਆਰ ਕਰ ਰਹੇ ਨੇ। ਇਹ ਸੰਗਠਨ ਦੇ ਵਿੱਚ ਹਜ਼ਾਰ ਪਲੱਸ ਬੰਦਾ ਉਹਨਾਂ ਨੇ ਕਰਨਾ, ਤਾਂ ਜੋ ਕੱਲ੍ਹ ਨੂੰ ਕਿਸੇ ਨੂੰ ਮੁਸੀਬਤ ਇੱਕ ਨੂੰ ਆਵੇ, ਸਾਰੇ ਲੋਕ ਇਕੱਠੇ ਹੋ ਕੇ ਉਹਨਾਂ ਦਾ ਸਾਥ ਦੇ ਸਕਣ। ਅਤੇ ਫੌਜੀ ਸਾਹਿਬ ਨੇ ਜੋ ਆਪਣੇ ਇੱਥੋਂ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ ਦੋ ਹਜ਼ਾਰ ਚੌਵੀ ਦਾ, ਇਹ ਉਸ ਦੀ ਤਿਆਰੀ ਵਾਸਤੇ ਵੀ ਇਹ ਇਕੱਠ ਬੁਲਾਇਆ ਗਿਆ ਹੈ, ਤਾਂ ਜੋ ਫੌਜੀ ਸਾਹਿਬ ਫੌਜੀ ਸਾਹਿਬ ਫੌਜੀ ਸਾਹਿਬ ਵੱਲੋਂ ਇਸ ਇਕੱਠ ਜੋ ਇਕੱਠ ਨੂੰ ਸੰਬੋਧਨ ਕੀਤਾ ਗਿਆ ਹੈ, ਵਿਸ਼ੇਸ਼ ਤੌਰ ਤੇ ਐਮਪੀ ਦੇ ਇਲੈਕਸ਼ਨਾਂ ਇਲੈਕਸ਼ਨਾਂ ਵਾਸਤੇ ਸੰਬੋਧਨ ਕੀਤਾ ਗਿਆ, ਤਾਂ ਜੋ ਫੌਜੀ ਸਾਹਿਬ ਆਮ ਆਦਮੀ ਪਾਰਟੀ ਵੱਲੋਂ ਇੱਥੋਂ ਐਮਪੀ ਦੇ ਇਲੈਕਸ਼ਨ ਲੜ ਰਹੇ ਨੇ। ਕੱਲ੍ਹ ਨੂੰ ਅਗਰ ਜੇ ਉਹਨਾਂ ਨੂੰ ਟਿਕਟ ਮਿਲਦੀ ਹੈ, ਅੱਵਲ ਤਾਂ ਸੌ ਪਰਸੈਂਟ ਉਹਨਾਂ ਨੂੰ ਪਾਰਟੀ ਨੇ ਕਿਹਾ ਕਿ ਤੁਸੀਂ ਆਪਣੇ ਕੰਮ ਕਾਰ ਕਰੀ ਜਾਓ, ਟਿਕਟ ਤੁਹਾਡੀ ਪੱਕੀ ਆ। ਇਸ ਕਰਕੇ ਜੋ ਅੱਜ ਇਹ ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਲੋਕ ਪੁੱਜੇ ਨੇ, ਇਹ ਉਹਨਾਂ ਦੇ ਪਿਆਰ ਕਰਕੇ ਇੱਥੇ ਪੁੱਜੇ ਨੇ। ਅੱਜ ਤੁਸੀਂ ਵੇਖੋ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਜੋ ਸੰਗਤ ਆਈ ਹੈ, ਉਹਨਾਂ ਦੇ ਪਿਆ ਪਿਆਰ ਨੂੰ ਵੇਖ ਕੇ ਆਈ ਹੈ। ਫੌਜੀ ਸਾਹਿਬ ਇੱਕ ਬਹੁਤ ਵਧੀਆ ਇਹ ਗਰਾਊਂਡ ਲੈਵਲ 'ਤੇ ਕੰਮ ਕਰ ਰਹੇ ਨੇ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ। ਇੱਕ ਉਹਨਾਂ ਦੋ ਹਜ਼ਾਰ ਸੱਤ ਜੋ ਜ਼ਮੀਨਾਂ ਸਰਕਾਰ ਨੇ ਤੋੜੀਆਂ, ਉਹ ਦੋ ਹਜ਼ਾਰ ਸੱਤ ਵਾਲੀਆਂ ਜ਼ਮੀਨਾਂ ਨੂੰ ਲੈ ਕੇ ਉਹਨਾਂ ਇੱਕ ਮੁਹਿੰਮ ਚਲਾਈ ਹੈ, ਮੇਰੇ ਮੇਰੇ ਲੋਕ ਮੇਰੇ ਪਿੰਡ। ਇਹ ਮੁਹਿੰਮ ਦਾ ਸੱਤ ਤਰੀਕ ਨੂੰ ਆਗਾਜ਼ ਕੀਤਾ ਜਾਣਾ, ਪਿੰਡ ਚਾਂਦੀ ਵਾਲੇ ਤੋਂ ਲੈ ਕੇ ਫਾਜ਼ਿਲਕਾ ਸਾਰੀ ਬੈਲਟ ਬੈਲਟ 'ਤੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸੰਬੋਧਨ ਕਰਨਗੇ।
ਕੀ ਨਾਮ ਤੁਹਾਡਾ ਜੀ?
ਸਰਜੀਤ ਸਿੰਘ, ਸਾਬਕਾ ਸਰਪੰਚ,
ਕਿਸ ਪਿੰਡ ਤੋਂ ਆਏ ਹੋ
ਸ਼ਹਿਰੀ ਫਿਰੋਜ਼ਪੁਰ, ਬਸਤੀ ਲੱਲੂ ਵਾਲੀ।
ਤੇ ਇਸ ਰੈਲੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਬਰਾਦਰੀ, ਰਾਏ ਸਿੱਖ ਬਰਾਦਰੀ, ਬਾਰਡਰ ਤੇ ਬੈਠੇ ਲੋਕ, ਅੱਜ ਉਹਨਾਂ ਨੇ ਫੌਜੀ ਅੰਗਰੇਜ਼ ਸਿੰਘ ਵਾਰਵਲ ਦਾ ਸਾਥ ਦਿੱਤਾ ਔਰ ਬੜੇ ਲੋਕ ਇਕੱਠੇ ਹੋਏ ਔਰ ਸਾਰਿਆਂ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ ਬਾਰਡਰ ਏਰੀਆ ਔਰ ਬਾਰਡਰ ਪੱਟੀ ਦੇ ਲੋਕਾਂ ਨੂੰ ਉਹਨਾਂ ਨੇ ਬੜਾ ਜਾਗਰੂਕ ਕੀਤਾ ਔਰ ਉਹਨਾਂ ਬੜੇ ਉਤਸ਼ਾਹ ਦੇ ਨਾਲ ਉਹਨਾਂ ਦੇ ਨਾਲ ਮੀਟਿੰਗ ਕੀਤੀ। ਔਰ ਅਸੀਂ ਵੀ ਇਹੋ ਹੀ ਚਾਹੁੰਦੇ ਹਾਂ ਕਿ ਅਸੀਂ ਵੀ ਵੱਧ ਚੜ੍ਹ ਕੇ ਜ਼ੋਰ ਲਾ ਕੇ ਇਸ ਨੂੰ ਐਮਪੀ ਦੀ ਟਿਕਟ ਮਿਲੇ ਔਰ ਇਸ ਨੂੰ ਲੰਬੀ ਤੋਂ ਲੰਬੀ ਲੀਡ ਨਾਲ ਜਿਤਾਈਏ।
ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਹੜੀ ਫੌਜੀ ਦਾ ਇਕੱਠ ਹੈਗਾ, ਜਿਵੇਂ ਲੱਖੋਕੇ ਬਹਿਰਾਮ ਹੋਇਆ ਸੀ ਇਕੱਠ ਅਠਾਰਾਂ ਤਰੀਕ ਨੂੰ, ਉਹਦੇ ਵਿੱਚ ਜਿਹੜਾ ਵਿਸ਼ਾਲ ਇਕੱਠ ਸੀ, ਸਾਨੂੰ ਇਹ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਹੈ। ਲੋਕ ਸਭਾ ਸੀਟ ਅਸੀਂ ਜਿਹੜੀ ਆ ਵੱਡੀ ਜਿੱਤ ਜਿੱਤਾਂਗੇ, ਵੱਡੀ ਲੀਡ ਦੇ ਨਾਲ ਜਿੱਤਾਂਗੇ ਔਰ ਜਿਹੜੇ ਲੋਕਾਂ ਦਾ ਬਹੁਤ ਜ਼ਿਆਦਾ ਸਮਰਥਨ ਮਿਲ ਰਿਹਾ ਹੈ ਹਰੇਕ ਕਮਿਊਨਿਟੀ ਦਾ। ਇਹ ਨਹੀਂ ਕਿ ਰਾਏ ਸਿੱਖ ਬਰਾਦਰੀ ਦਾ ਫੌਜੀ ਹੈਗਾ ਅੰਗਰੇਜ਼ ਸਿੰਘ ਵਾਰਵਲ ਜੀ, ਰਾਏ ਸਿੱਖ ਬਰਾਦਰੀ ਨਾਲ ਸੰਬੰਧ ਰੱਖਦੇ ਨੇ ਕਿ ਰਾਏ ਸਿੱਖ ਹੀ ਵੋਟ ਦੇਣਗੇ। ਹਰ ਇੱਕ ਕਮਿਊਨਿਟੀ, ਹਰੇਕ ਸੰਗਠਨ, ਹਰੇਕ ਜਥੇਬੰਦੀ ਇਹਨਾਂ ਦਾ ਸਾਥ ਦੇ ਰਹੀ ਹੈ, ਕਿਉਂਕਿ ਸਾਡੇ ਹਲਕੇ ਦੇ ਜੰਮਪਲ ਨੇ, ਇੱਥੋਂ ਦੇ ਵਸਨੀਕ ਨੇ ਔਰ ਇੱਥੋਂ ਦੀ ਜਿਹੜੀ ਮੁਸ਼ਕਲਾਂ ਨੇ ਬਾਰਡਰ ਬੈਲਟ ਦੀਆਂ, ਹਰੇਕ ਮੁਸ਼ਕਲਾਂ ਤੋਂ ਜਾਣੂ ਨੇ ਚੰਗੀ ਤਰ੍ਹਾਂ। ਅਸੀਂ ਉਹ ਇਹਨਾਂ ਦੀ ਸੋਚ 'ਤੇ ਪਹਿਰਾ ਦਿੰਦੇ ਹਾਂ ਔਰ ਹਰੇਕ ਜੋ ਵਿਅਕਤੀ ਆ ਹਲਕੇ ਦਾ, ਉਹ ਇਹਨਾਂ ਦਾ ਸਮਰਥਨ ਦੇ ਰਿਹਾ।
ਇਸ ਅੱਜ ਦੀ ਮੀਟਿੰਗ ਬਾਰੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਅਸੀਂ ਮੀਟਿੰਗ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਾਂ ਨੂੰ ਇਕਜੁੱਟ ਹੋ ਕੇ ਆਪਣੀ ਆਵਾਜ਼ ਫੌਜੀ ਅੰਗਰੇਜ਼ ਸਿੰਘ ਵਾਰਵਲ ਨੂੰ ਬਣਾਉਣਾ ਚਾਹੀਦਾ, ਤਾਂ ਜੋ ਆਪਣੇ ਜਿਹੜੇ ਜਿੰਨੀਆਂ ਵੀ ਮੁਸ਼ਕਲਾਂ ਨੇ, ਪਿਛਲੀਆਂ ਸਰਕਾਰਾਂ ਜਿੰਨੀਆਂ ਵੀ ਆਈਆਂ, ਉਹਨਾਂ ਇਸ ਇੱਥੋਂ ਦੇ ਲੋਕਾਂ ਨੂੰ, ਇਸ ਇਸ ਹਲਕੇ ਨੂੰ ਅਣਦੇਖਿਆ ਕੀਤਾ।
ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇੱਥੋਂ ਦੀ ਆਵਾਜ਼ ਨੇ ਫੌਜੀ ਅੰਗਰੇਜ਼ ਸਿੰਘ ਵਾਰਵਲ ਬਣਨ ਔਰ ਜਿਹੜਾ ਸਾਡਾ ਹਲਕੇ ਦਾ ਸੁਧਾਰ ਹੋਵੇ।
ਵੀਰ ਜੀ, ਇੱਥੋਂ ਦੇ ਲੋਕ ਕਹਿੰਦੇ ਨੇ ਵੀ ਉਹਨਾਂ ਮੌਜੂਦਾ ਐਮਐਲਏ ਕੋਲ ਨਹੀਂ ਭੀੜ ਲੱਗੀ ਰਹਿੰਦੀ ਜਿੰਨਾ ਫੌਜੀ ਸਾਹਿਬ ਕੋਲ ਆ ਕੇ ਲੋਕ ਕੰਮ ਕਰਾਉਂਦੇ ਨੇ, ਇਹ ਬਿਲਕੁਲ ਸੱਚਾਈ ਹੈ ਜੀ?
ਇਹਨੂੰ ਸੱਚਾਈ ਵੀ ਕਹਿ ਸਕਦੇ ਹਾਂ ਔਰ ਇਹ ਪਿਆਰ ਹੈ ਲੋਕਾਂ ਦਾ ਹਰੇਕ ਨਾਲ ਆਪਣਾ ਆਪਣਾ, ਹਰੇਕ ਲੀਡਰ ਦਾ ਪਿਆਰ ਹੈ ਆਪਣਾ ਆਪਣਾ, ਜਿੰਨਾ ਵੀ ਸਹਿਯੋਗ ਦੇ ਹਿਸਾਬ ਨਾਲ ਮਤਲਬ ਵੀ ਲੋਕ ਪਿਆਰ ਕਰਦੇ ਆ ਫੌਜੀ ਅੰਗਰੇਜ਼ ਸਿੰਘ ਵਾਰਵਲ ਨੂੰ। ਭਾਵੇਂ ਕਿਸੇ ਨੂੰ ਕੰਮ ਹੋਵੇ ਜਾਂ ਨਾ ਹੋਵੇ, ਪਰ ਉਹ ਮਿਲਣ ਜ਼ਰੂਰ ਆਉਂਦਾ। ਜੋ ਇੱਕ ਵਾਰ ਫੌਜੀ ਅੰਗਰੇਜ਼ ਸਿੰਘ ਵਾਰਵਲ ਨੂੰ ਮਿਲ ਲੈਂਦਾ, ਉਹ ਦੁਬਾਰਾ ਜ਼ਰੂਰ ਮਿਲਣ ਦਾ ਇੱਛੁਕ ਰਹਿੰਦਾ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਮਾਸਟਰ ਜਸਦੇਵ ਸਿੰਘ ਹੈ ਜੀ, ਪਿੰਡ ਗੰਦੂ ਕਿਲਚਾ ਤੋਂ,
ਬਲਾਕ ਕਿਹੜਾ ਜੀ?
ਬਲਾਕ ਮਮਦੋਟ ਆ ਜੀ।
ਧੰਨਵਾਦ ਜੀ।